ਨਾਲ ਖੜਾ ਜੀ 755 DI Novo Mahindra ਜੀ, 4x4 ਜੀ, ਹੈਵੀ ਵੇਟ ਲੱਗੇ ਹੋਏ ਨੇ ਜੀ। ਸਾਈਡ ਗੇਅਰ ਹੈ ਜੀ, ਟਾਇਰ ਨਵੇਂ ਨੇ ਬਿਲਕੁਲ, MRF ਦੇ ਟਾਇਰ ਨੇ ਜੀ, ਮੂਹਰਲੇ ਸੀਐਟ ਦੇ ਨੇ ਜੀ। Side gear, power steering, double distributor ਲੱਗਿਆ ਹੋਇਆ। 23 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ, 11,65,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ, API, Punjab number ਜੀ। ਟਾਇਰ ਚਾਰੇ ਨਵੇਂ ਨੇ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਫਾਰਮ ਟਰੈਕ 60 ਦਾ ਜੀ, ਪੰਜਾਬ ਨੰਬਰ ਹੈ ਜੀ ਇਹ। 21 ਮਾਡਲ ਟਰੈਕਟਰ ਹੈ ਜੀ ਇਹ, 6,95,000 ਬਾਈ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ 50-50 ਜੌਂਡੀਅਰ ਜੀ, 50-50 ਜੌਂਡੀਅਰ ਜੀ, ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। 50-50 ਜੌਂਡੀਅਰ ਜੀ, 16 ਮਾਡਲ ਟਰੈਕਟਰ ਹੈ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। 6,40,000 ਬਾਈ ਇਹਦਾ ਪ੍ਰਾਈਜ਼ ਹੈ ਜੀ। ਦੇਖੋ ਜੀ, 50-50 ਡੀ ਜੌਂਡੀਅਰ ਜੀ। ਨਾਲ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਸਿਕੰਦਰਾ ਜੀ, DI 60, side gear, power steering, Punjab number ਹੈ ਜੀ। ਮੈਟ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 20 ਮਾਡਲ ਟਰੈਕਟਰ ਹੈ ਜੀ ਇਹ, 6,35,000 ਬਾਈ ਇਹਦਾ ਪ੍ਰਾਈਜ਼ ਹੈ ਜੀ। 16 ਦੇ ਟਾਇਰ ਨੇ ਜੀ ਇਹਦੇ, ਟਾਇਰ ਹੈਗੇ ਨੇ 80 ਪੈਸੇ ਪਿਛਲੇ ਜੀ, 80 ਪੈਸੇ ਮੂਹਰਲੇ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਹੈ ਜੀ। ਨਾਲ ਖੜਾ ਜੀ ਆਈਸ਼ਰ 241 ਦੇ, ਆਈਸ਼ਰ 10 ਮਾਡਲ ਟਰੈਕਟਰ ਹੈ ਜੀ, 1,40,000 ਇਹਦਾ ਪ੍ਰਾਈਜ਼ ਹੈ ਜੀ। ਇਹ ਕਰਨੈਲ ਟਰੈਕਟਰ ਸੇਲ ਦੇ ਟਰੈਕਟਰ ਨੇ ਜੀ ਸਾਰੇ। ਮਸਤਾਨ ਸਿੰਘ, ਮੋਬਾਈਲ ਨੰਬਰ 9814414511, ਤੇਜਿੰਦਰ ਸਿੰਘ ਰਾਜੂ, 98140 38413 ਜੀ। ਨਾਲ ਖੜਾ ਜੀ 969 ਐਫਈ ਸਵਰਾਜ ਜੀ, ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ, 21 ਮਾਡਲ ਟਰੈਕਟਰ ਹੈ ਜੀ ਇਹ, 7,95,000 ਪ੍ਰਾਈਜ਼ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, power steering, 5 star, double distributor ਲੱਗਿਆ ਹੋਇਆ ਜੀ। ਨਾਲ ਖੜਾ ਜੀ HMT 911, 87 model ਹੈ ਜੀ। ਕੁੱਲ 1,65,000 ਪ੍ਰਾਈਜ਼ ਹੈ ਜੀ। ਟਾਇਰ ਚਾਰੇ ਘਸੇ ਹੋਏ ਨੇ ਜੀ, ਬਹੁਤ ਵਧੀਆ ਸਾਫ ਟਰੈਕਟਰ ਹੈ ਜੀ ਇਹ। 911, 87 ਮਾਡਲ, 1,65,000 ਪ੍ਰਾਈਜ਼ ਹੈ ਜੀ।
ਨਾਲ ਖੜੀ 5210 ਜੌਂਡੀਅਰ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਲੱਗਿਆ ਹੋਇਆ ਹੈਗਾ। ਟਾਇਰ ਚਾਰੇ ਨਵੇਂ ਨੇ ਜੀ, ਮੂਹਰਲੇ ਟਾਇਰ MRF ਦੇ ਨੇ, ਪਿਛਲੇ ਗੁੱਡੀਅਰ ਦੇ ਨੇ, 16 9 28 ਵਾਲੇ ਜੀ, ਮੂਹਰਲੇ 6 50 20 ਦੇ ਜੀ। ਇਹ 20 ਮਾਡਲ ਟਰੈਕਟਰ ਹੈ ਜੀ, 7,45,000 ਰੇਟ ਦਾ ਜੀ, ਪੰਜਾਬ ਨੰਬਰ ਹੈ। ਨਾਲ ਖੜਾ ਜੀ ਮਹਿੰਦਰਾ 655 DI Novo ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪਿਛਲੇ ਟਾਇਰ 16 9 28 ਦੇ ਨੇ JK ਦੇ, ਮੂਹਰਲੇ ਨੇ ਜੀ ਗੁੱਡੀਅਰ ਦੇ ਨੇ ਜੀ, 750 16 ਦੀ। ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ ਹੈ, ਹੈਵੀ ਬੰਪਰ ਲੱਗਿਆ ਹੋਇਆ ਜੀ। ਮੈਟ ਟਰੈਕਟਰ ਹੈ ਜੀ ਇਹ। ਇਹ ਕਰਨੈਲ ਟਰੈਕਟਰ ਸੇਲ ਦੇ ਟਰੈਕਟਰ ਨੇ ਜੀ, ਮੋਗਾ ਟਰੈਕਟਰ ਮੰਡੀ 'ਚ। ਮਸਤਾਨ ਸਿੰਘ, ਮੋਬਾਈਲ
14511 98140 38413 ਜੀ।
ਲਓ ਬਾਈ, ਤੁਹਾਨੂੰ ਮੋਗਾ ਟਰੈਕਟਰ ਮੰਡੀ ਦਿਖਾਉਣਾ ਜੀ ਮਹਿੰਦਰਾ 265 DI ਜੀ, ਪੰਜਾਬ ਨੰਬਰ ਹੈ ਵੀਰੇ ਇਹ। ਮੂਹਰਲੇ ਟਾਇਰ ਹੈਗੇ ਨੇ 80 ਪੈਸੇ, JK ਦੇ ਟਾਇਰ ਨੇ 616 ਦੇ ਜੀ। ਪਿਛਲੇ MRF ਦੇ ਨੇ ਜੀ, ਪਿਛਲੇ ਟਾਇਰ ਹੈਗੇ ਨੇ ਜੀ 50 ਪੈਸੇ, ਡੈਕ ਲੱਗਿਆ ਹੋਇਆ ਜੀ। ਪਿਛਲੇ ਟਾਇਰ 50 ਪੈਸੇ, MRF ਦੇ ਟਾਇਰ ਨੇ, ਡੈਕ ਲੱਗਿਆ ਹੋਇਆ। 265 DI tractor ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਹੈ PB 13, ਮਾਡਲ ਆ ਜੀ ਇਹ 2000, 2,10,000 ਇਹਦਾ ਪ੍ਰਾਈਸ ਆ ਬਈ। ਨਾਲ ਖੜਾ ਸਵਰਾਜ 855 FE, 5 star, reverse PTO, power steering, centre gear, side gear ਹੈ ਜੀ। ਟਾਇਰ ਨੇ ਇਹਦੇ ਪਿਛਲੇ 16 9 28 ਦੇ ਨੇ ਜੀ, ਗੁੱਡੀਅਰ ਦੇ ਟਾਇਰ ਹੈਗੇ ਨੇ 80 ਪੈਸੇ, ਮੂਹਰਲੇ 750 16 ਦੇ ਨੇ ਗੁੱਡੀਅਰ ਦੇ ਜੀ, ਇਹ ਵੀ ਹੈਗੇ ਨੇ 80 ਪੈਸੇ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। 22 ਮਾਡਲ ਟਰੈਕਟਰ ਹੈ ਜੀ ਇਹ, 7,50,000 ਇਹਦਾ ਪ੍ਰਾਈਸ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਲਓ ਬਾਈ, ਤੁਹਾਨੂੰ ਦਿਖਾਉਣਾ ਜੌਨ ਡੀਅਰ 5405 ਜੀ, ਗੇਅਰ ਪ੍ਰੋ ਜੀ। ਪਿਛਲੇ ਟਾਇਰ ਇਹਦੇ 16 ਦੇ ਨੇ, MRF ਦੇ ਟਾਇਰ ਨੇ ਜੀ। ਮੂਹਰਲੇ ਵੀ 650 20 ਦੇ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। 20 ਮਾਡਲ ਟਰੈਕਟਰ ਹੈ ਜੀ ਇਹ, 8,40,000 ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਆਪਣਾ ਮੋਬਾਈਲ ਨੰਬਰ ਕੀ ਹੈ ਬਈ? 98141 67831, 98141 67831 ਜੀ, ਬਾਈ ਨਾਲ ਸੰਪਰਕ ਕਰ ਸਕਦੇ ਜੀ। 5405 ਜੌਨ ਡੀਅਰ ਜੀ। ਨਾਲ ਖੜਾ ਜੀ ਅਰਜਨ ਨੋਵੋ ਡੀਲਕਸ 605 DI, tyre ਚਾਰੇ ਨਵੇਂ ਨੇ, ਸਾਈਡ ਗੇਅਰ ਹੈ, ਮੈਟ, ਪਾਵਰ ਸਟੀਅਰਿੰਗ ਹੈ ਜੀ। ਡੀਲਕਸ 20 ਮਾਡਲ ਟਰੈਕਟਰ ਹੈ ਜੀ, 7,25,000 ਇਹਦਾ ਰੇਟ ਹੈ ਬਈ।
605 DI Arjan ਜੀ। ਦੇਖੋ ਜੀ, ਸਵਰਾਜ 855 FE 5 star ਜੀ, ਰਿਵਰਸ PTO, power steering, side gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। MRF ਦੇ ਟਾਇਰ ਨੇ, ਪਿਛਲੇ ਟਾਇਰ ਨੇ 14 9 28 ਦੇ ਜੀ, ਮੂਹਰਲੇ ਨੇ ਜੀ MRF ਦੇ ਟਾਇਰ 7 50 16 ਜੀ। ਟਾਇਰ ਹੈਗੇ ਨੇ ਜਿਹਨੂੰ ਕਿ 80 ਪੈਸੇ ਜੀ। ਦੇਖੋ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਬਹੁਤ ਸਾਫ ਟਰੈਕਟਰ ਆ ਵੀਰੇ। 5 ਸਟਾਰ 855 ਜੀ, ਰਿਵਰਸ PTO ਆ, ਟੌਪ ਮਾਡਲ ਹੈ ਜੀ ਇਹ, 21 ਮਾਡਲ ਟਰੈਕਟਰ ਹੈ ਜੀ ਇਹ, 7,45,000 ਰੁਪਏ ਰੇਟ ਹੈ ਇਹਦਾ। ਨਾਲ ਖੜਾ ਜੀ ਸੋਨਾਲੀਕਾ ਸਿਕੰਦਰ ਆ ਜੀ, ਇੰਟਰਨੈਸ਼ਨਲ 750। ਟਾਇਰ ਹੈਗੇ ਨੇ ਚਾਰੇ 80 ਪੈਸੇ, ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 750 ਸੋਨਾਲੀਕਾ ਇੰਟਰਨੈਸ਼ਨਲ HDM, 19 model tractor ਹੈ ਜੀ ਇਹ, 5,48,000 ਇਹਦਾ ਪ੍ਰਾਈਸ ਹੈ ਜੀ। ਆਹ ਖੜਾ ਜੀ ਪ੍ਰੀਤ 6549 ਜੀ, ਐਗਰੀ ਟੈਕ ਜੀ, 4x4, heavy weight ਨੇ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ, 4x4, ਪ੍ਰੀਤ 6549 ਜੀ। 18 ਮਾਡਲ ਟਰੈਕਟਰ ਹੈ ਜੀ ਇਹ। 6,50,000 ਰੇਟ ਲਿਖਿਆ ਜੀ ਇਹਦਾ, 18 ਮਾਡਲ ਦਾ 6,50,000 ਜੀ। MRF ਦੇ ਟਾਇਰ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਪਿਛਲੇ ਟਾਇਰ 16 9 28 ਦੇ ਨੇ ਜੀ, ਮੂਹਰਲੇ ਟਾਇਰ ਨੇ ਜੀ 9 9 5 24 ਦੇ ਜੀ। ਨਾਲ ਖੜਾ ਜੀ ਮਹਿੰਦਰਾ ਨੋਵੋ 655 DI ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਸਾਈਡ ਗੇਅਰ ਨੇ, ਮੈਟ, 4x4 ਜੀ। ਟਾਇਰ ਮੂਹਰਲੇ ਹੈਗੇ ਨੇ 50 ਪੈਸੇ ਜੀ, ਪਿਛਲੇ ਹੈਗੇ ਨੇ 80 ਪੈਸੇ। ਵਧੀਆ ਹੈਵੀ weight ਲੱਗੇ ਹੋਏ ਨੇ। 22 ਮਾਡਲ ਟਰੈਕਟਰ ਆ ਬਾਈ ਇਹ। ਮੋਗਾ ਟਰੈਕਟਰ ਮੰਡੀ ਜੀ, 9,95,000 ਇਹਦਾ ਰੇਟ ਹੈ ਜੀ। ਇਹ ਡੱਲਾ ਡੀਲਰ ਸਰਵਿਸ ਦੇ ਟਰੈਕਟਰ ਨੇ ਜੀ। ਉਹਨਾਂ ਦਾ ਮੋਬਾਈਲ ਨੰਬਰ ਆ 94711 12522 ਜੀ। ਗੁਰਜੀਤ ਸਿੰਘ ਨਵਾਂ ਜੀ। ਨਾਲ ਖੜਾ ਜੀ ਪ੍ਰੀਤ 6049, 3 ਸਪੀਡ ਹੈ ਜੀ ਇਹ, ਪਾਵਰ ਸਟੀਅਰਿੰਗ ਹੈ, ਟਾਇਰ ਹੈਗੇ ਨੇ 50 ਪੈਸੇ ਚਾਰੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 3 ਸਪੀਡ ਹੈ ਜੀ ਪ੍ਰੀਤ, 21 ਮਾਡਲ ਟਰੈਕਟਰ ਆ ਬਾਈ ਇਹ, 21 ਮਾਡਲ, 4,25,000 ਇਹਦਾ ਰੇਟ ਆ ਬਾਈ। ਨਾਲ ਖੜਾ ਜੀ 735 ਸਵਰਾਜ ਭਾਗਾਂ ਟਰੈਕਟਰ, 735 ਸਵਰਾਜ, ਟਾਇਰ ਹੈਗੇ ਨੇ 50 ਪੈਸੇ ਚਾਰੇ, ਘੱਟ ਹਿੱਸੇ ਚ ਆ ਜੀ, ਨੌਨ ਪਾਵਰ ਆ, ਸੈਂਟਰ ਗੇਅਰ ਆ ਜੀ। 6 ਮਾਡਲ ਆ ਜੀ ਇਹ, ਡਬਲ ਕਲੱਚ ਆ ਜੀ, 2,65,000 ਇਹਦਾ ਰੇਟ ਆ ਜੀ। ਨਾਲ ਖੜਾ ਜੀ ਡੀਟ੍ਰਿਕ PP 51 ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਟਾਇਰ ਚਾਰੇ ਨਵੇਂ ਨੇ, ਪਾਵਰ ਸਟੀਅਰਿੰਗ ਆ ਜੀ, ਡਿਜੀਟੈਕ ਸਕਾਟ ਰੰਗ ਆ ਜੀ।
PB 51, ਇਹ 20 ਮਾਡਲ ਟਰੈਕਟਰ ਹੈ ਜੀ, 4,95,000 ਇਹਦਾ ਰੇਟ ਆ, ਪੰਜਾਬ ਨੰਬਰ ਹੈ ਜੀ। ਪਿਛਲੇ ਟਾਇਰ 16 9 28 ਦੇ ਨੇ ਜੀ, ਮੂਹਰਲੇ 750 16 ਦੇ ਜੀ। ਲੋ ਬਾਈ, ਤੁਹਾਨੂੰ 3700 ਫੋਰਡ ਦਿਖਾਉਣੇ ਜੀ। 3700 ਫੋਰਡ ਦੇਖੋ ਜੀ, ਤਿਆਰ ਕਰਵਾਇਆ ਹੋਇਆ ਨੇ, ਟਾਇਰ ਚਾਰੇ ਨਵੇਂ ਨੇ ਜੀ। ਸਾਈਡ ਤੇ ਵੱਡੇ ਟਾਇਰਾਂ ਦੇ ਵੇਟ ਲੱਗੇ ਹੋਏ ਨੇ ਜੀ, ਹੈਵੀ ਬੰਪਰ ਹੈ ਜੀ। ਹੁੱਡ ਵਾਲੀ ਛੱਤਰੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਜੀ। ਸੀਟਾਂ ਦੇਖੋ ਜੀ, ਨਾਲੇ ਮਗਰਾਟ। 3700 ਫੋਰਡ, ਪੰਜਾਬ ਨੰਬਰ ਟਰੈਕਟਰ ਹੈ ਜੀ, 92 ਮਾਡਲ ਟਰੈਕਟਰ ਹੈ ਜੀ ਇਹ। 2,35,000 ਇਹਦਾ ਪ੍ਰਾਈਸ ਹੈ ਜੀ। ਕੀ ਨਾਮ ਹੈ ਬਾਈ ਆਪਣਾ?
ਜਸਵਿੰਦਰ ਜੀ।
ਮੋਬਾਈਲ ਨੰਬਰ ਕੀ ਹੈ ਬਾਈ ਆਪਣਾ?
98148 55700।
9848 55700 ਜੀ।
55700।
92 ਮਾਡਲ ਟਰੈਕਟਰ, ਕਿੰਨੇ ਦਾ ਲੈਣ ਦੇਣਾ ਜੀ ਇਹਦਾ?
ਦੇਵਾਂਗੇ 2,20,000 ਦਾ।
2,20,000।
ਬ੍ਰੇਕਾਂ ਵੀ 60 ਵਾਲੀਆਂ, ਹਿੱਸਾ ਵੀ 60 ਵਾਲਾ।
ਅੱਛਾ ਜੀ, ਬ੍ਰੇਕਾਂ ਵੀ 60 ਵਾਲੀਆਂ ਬਾਈ, ਦਾ ਹਿੱਸਾ ਵੀ 60 ਵਾਲਾ, ਕਲਾਸਿਕ ਫੋਰਡ 3600 ਜੀ। ਨਾਲ ਖੜਾ ਜੀ ਮਹਿੰਦਰਾ 475 DI, tyre ਹੈਗੇ ਨੇ ਜੀ 50 ਪੈਸੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, 97 ਮਾਡਲ ਟਰੈਕਟਰ ਹੈ ਜੀ, 1,75,000 ਬਾਈ ਦਾ ਰੇਟ ਹੈ ਜੀ। ਨਾਲ ਖੜਾ ਸਵਰਾਜ 744 FE, reverse PTO, power steering, centre gear, double distributor ਲੱਗਿਆ ਹੋਇਆ ਜੀ। ਪਿਛਲੇ ਟਾਇਰ ਨੇ 14 ਦੇ ਜੇਕੇ ਦੇ, ਮੂਹਰਲੇ 750 16 ਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 16 ਮਾਡਲ ਟਰੈਕਟਰ ਹੈ ਜੀ, 4,95,000 ਇਹਦਾ ਰੇਟ ਹੈ ਜੀ। ਬਾਈ, ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਮੋਬਾਈਲ ਨੰਬਰ 97726 96941।
98726 96941, ਬਾਈ ਨਾਲ ਕੰਟੈਕਟ ਕਰ ਸਕਦੇ ਜੀ।
96941।
ਸਵਰਾਜ 744 FE ਜੀ। ਨਾਲ ਖੜਾ ਜੀ ਫਾਰਮ ਟਰੈਕ T20 ਜੀ, 6055। ਪਿਛਲੇ ਟਾਇਰ ਇਹਦੇ 16 ਨੇ ਗੁੱਡਈਅਰ ਦੇ ਜੀ, 80 ਪੈਸੇ ਟਾਇਰ ਨੇ, ਮੂਹਰਲੇ 750 16 ਦੇ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ। ਫਾਰਮ ਟਰੈਕ 6055 ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 18 ਮਾਡਲ ਟਰੈਕਟਰ ਹੈ ਜੀ ਇਹ। 6,15,000 ਇਹਦਾ ਰੇਟ ਹੈ ਜੀ। ਹੁੱਡ ਵਾਲੀ ਛੱਤਰੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਜੀ। ਨਾਲ ਖੜਾ ਜੀ ਸਵਰਾਜ 855 ਜੀ, 3 ਸਟਾਰ ਰਿਵਰਸ PTO, Punjab number tractor ਹੈ ਜੀ। 11 ਮਾਡਲ ਟਰੈਕਟਰ ਹੈ, 4,15,000 ਇਹਦਾ ਰੇਟ ਹੈ ਜੀ। ਨੌਨ ਪਾਵਰ ਹੈ ਜੀ। MRF ਦੇ ਟਾਇਰ ਨੇ ਜੀ, ਪਿਛਲੇ ਟਾਇਰ 14 9 28 ਦੇ ਨੇ ਜੀ, ਮੂਹਰੇ 7 ਜਾਂ 50 16 ਦੇ, 6 50 16 ਜੀ, 80 ਪੈਸੇ ਟਾਇਰ ਹੈ ਜੀ। 11 ਮਾਡਲ ਹੈ, 4,15,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਿਕੰਦਰਾ HDM 4x4 ਜੀ, 745, DI 745 ਜੀ। ਪਿਛਲੇ ਟਾਇਰ ਇਹਦੇ 13 ਦੇ ਨੇ ਜੀ, ਮੂਹਰਲੇ 8 18 ਦੀ, ਪਾਵਰ ਸਟੀਅਰਿੰਗ, ਸਾਈਡ ਗੇਅਰ।
ਪੰਜਾਬ ਨੰਬਰ ਟਰੈਕਟਰ ਆ ਬਈ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। DLX 23 model ਹੈ, 6,70,000 ਰੇਟ ਹੈ ਜੀ। ਆਪਣਾ ਮੋਬਾਈਲ ਨੰਬਰ ਕੀ ਹੈ?
975।
98729 9583।
95।
ਪਿੰਡ ਕਿਹੜਾ ਵੀਰੇ?
ਮਲਕ।
ਪਿੰਡ ਮਲਕੇ ਜੀ। ਨਾਮ ਕੀ ਹੈ ਬਈ ਆਪਣਾ?
ਵਰਿੰਦਰ ਸਿੰਘ।
ਨਾਮ ਵਰਿੰਦਰ ਸਿੰਘ ਜੀ। ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜੀ। 745 ਸੋਨਾਲੀਕਾ ਜੀ DI।